ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Salai kadai paint vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਸਾਰਿਆਂ ਤੋਂ ਪਹਿਲਾਂ ਜੀ ਮੇਰੀ YouTube family ਨੂੰ ਮੇਰੇ ਵੱਲੋਂ ਆਪਣੀ ਨਿਊ ਮਸ਼ੀਨ ਦੀਆਂ ਵਧਾਈਆਂ। ਮਸ਼ੀਨ ਸਾਡੇ ਆਪਾਂ ਜੀ ਸੂਟ ਪ੍ਰਿੰਟ ਵਾਲੀ ਮਸ਼ੀਨ ਲਏ ਆ। ਇਹ ਡਿਜੀਟਲ ਪ੍ਰਿੰਟ ਕਰਦੀ ਹੈ ਜਿਹੜੀ ਉਹ ਮਸ਼ੀਨ ਹੈ ਜੀ। ਪ੍ਰਿੰਟ ਵੀ ਆਪਾਂ ਪੂਰੇ ਵਧੀਆ ਚ ਲੈ ਕੇ ਆਏ ਆ। ਸੂਟ ਨੂੰ ਕਾਫੀ ਵਾਰ ਵਾਸ਼ ਕਰ ਲਓ ਪਰ ਪ੍ਰਿੰਟ ਜਮਾ ਨਹੀਂ ਉਤਰੂਗਾ। ਦੇਖੋ ਇਹ ਸਪੈਰੋ ਵਾਲਾ, ਅਰੇ ਸੁਣੋ ਨਾ, ਇਹ ਜਿਵੇਂ ਬੱਚਿਆਂ ਦੀਆਂ ਟੀ-ਸ਼ਰਟਾਂ ਆਪਾਂ ਨੇ ਪ੍ਰਿੰਟ ਕਰਨੀਆਂ ਨੇ। ਦੇਖੋ ਪੰਜਾਬ ਲਿਖਿਆ ਹੋਇਆ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਫੋਟੋਆਂ ਨੇ ਜੀ। ਪ੍ਰਿੰਟ ਆਪਣੇ ਲਵੇ ਕਾਫੀ ਆ ਗਏ ਤੇ ਮੈਂ ਸਾਰੇ ਨਹੀਂ ਖੋਲ ਕੇ ਦਿਖਾਉਂਗੀ, ਥੋੜੇ ਜਿਹੇ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਪ੍ਰਿੰਟ ਪੂਰੇ ਵਧੀਆ ਰਹਿਣਗੇ, ਕਲਰ ਜਮਾ ਨਹੀਂ ਫੇਂਟ ਹੋਣਗੇ, ਨਾ ਹੀ ਕਲਰ ਉਤਰਨਗੇ ਇਹਨਾਂ ਦੇ। ਦੇਖੋ ਇਹ ਬਰੀਕ ਪ੍ਰਿੰਟ 'ਚ ਨੇ, ਜਿਵੇਂ ਬਰੀਕ ਫਲਾਵਰ ਪਾਉਣੇ ਨੇ ਕਿਸੇ ਨੇ, ਘੇਰੇ ਤੇ ਪਵਾਓ, ਬਾਜੂ ਤੇ ਪਵਾਓ, ਗਲੇ ਤੇ ਪਵਾਓ, ਵਿੱਚ ਬਰੀਕ ਬਰੀਕ ਜਿਵੇਂ ਨਾਲ ਇਹ ਬੂਟੀਆਂ ਪੈ ਜਾਣਗੀਆਂ। ਜਿਵੇਂ ਆਹ ਛੋਟੇ ਫਲਾਵਰ ਨੇ, ਇਹਨਾਂ ਦੀਆਂ ਵਿੱਚ ਆਪਾਂ ਬੂਟੀਆਂ ਪਾ ਦਾਂਗੇ, ਚਾਹੇ ਬਾਟਮ ਤੇ ਪ੍ਰਿੰਟ ਕਰਵਾਓ, ਜਿਵੇਂ ਵੀ ਕਰਵਾ ਸਕਦੇ ਹੋ ਕਰਵਾ ਲਓਗੇ ਤੁਸੀਂ। ਮੈਂ ਬਲੌਗ ਵੀ ਬਣਾਇਆ ਸੀ, ਉਸ ਤੋਂ ਬਾਅਦ ਆਪਣੀ ਕੋਈ ਵੀਡੀਓ ਨਹੀਂ ਬਣੀ ਸੀ, ਤਾਂ ਕਰਕੇ ਥੋੜ੍ਹਾ ਜਿਹਾ ਬਿਜੀ ਚੱਲ ਰਹੀ ਸੀ। ਹੁਣ ਆਪਾਂ ਨੇ ਦੇਖੋ ਇਹ 'ਚ ਵੀ ਫਲਾਵਰ ਨੇ, ਇਹ ਜਿਵੇਂ ਘੇਰੇ ਤੇ ਕਰਵਾ ਲਿਆ, ਬਾਜੂ ਹੋ ਗਈ, ਬਾਹਾਂ ਹੋ ਗਈਆਂ ਤੇ ਵਿੱਚ ਬਰੀਕ ਬਰੀਕ ਬੂਟੀਆਂ ਪੈ ਜਾਣਗੀਆਂ। ਇਹਨੂੰ ਚਾਹੇ ਨੈਕ ਤੇ ਕਰਾ ਸਕਦੇ ਹੋ, ਬੈਕ ਸਾਈਡ ਕਰਵਾ ਸਕਦੇ ਹੋ। ਜਿਵੇਂ ਇਹ ਆ ਗਿਆ, ਇਹ 'ਚ ਦੇਖੋ ਫਲਾਵਰ ਬਣੇ ਹੋਏ ਨੇ ਤੇ ਉੱਪਰ ਹੈਗੀਆਂ ਨੇ ਕਲਰਫੁੱਲ ਤਿਤਲੀਆਂ ਪਾਈਆਂ ਹੋਈਆਂ ਨੇ ਜੀ। ਬਰੀਕ ਵਾਲਾ ਆ ਗਏ, ਬਾਹਾਂ ਤੇ ਡਿਜ਼ਾਈਨ ਹੋ ਜਾਊਗਾ, ਇਹ ਘੇਰੇ ਤੇ ਹੋ ਜਾਊਗਾ, ਠੀਕ ਹੈ। ਜਿਵੇਂ ਕਿ ਥੋੜ੍ਹਾ ਜਿਹਾ ਸਿਆਣਿਆਂ ਦੇ, ਜਿਵੇਂ ਆਪਣੀ ਮੰਮੀ ਹੋਣਾਂ ਦੇ ਪਾਉਣ ਵਾਲੇ ਆ ਗਏ ਜੀ ਐਵੇਂ। ਦੇਖੋ ਇਹ ਉਹ 'ਚ ਆ ਗਏ ਜੀ। ਇਹ ਫੇਰ ਫਲਾਵਰ ਆ ਗਏ, ਛੋਟੇ ਔਰ ਵੱਡੇ ਫਲਾਵਰ ਆ ਗਏ। ਜਿਵੇਂ ਦੇਖੋ ਘੇਰੇ ਤੇ ਵੱਡੇ ਫਲਾਵਰ ਪੈ ਜਾਣਗੇ, ਬਾਹਾਂ ਤੇ ਛੋਟੇ ਫਲਾਵਰ ਪੈ ਸਕਦੇ ਨੇ। ਜਿਵੇਂ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੇ ਘੇਰੇ ਤੇ ਤਿੰਨ ਫਲਾਵਰ ਪਵਾਉਣੇ ਨੇ, ਜਿਵੇਂ ਟੇਢੇ ਪਵਾ ਲਓ, ਜਿਵੇਂ ਮਰਜ਼ੀ ਦਾ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ ਤੇ ਵਿੱਚ ਇਹ ਆਪਣੀਆਂ ਬੂਟੀਆਂ ਪੈ ਜਾਣਗੀਆਂ।
ਵੀਡੀਓ ਬਣ ਜੂਗੀ, ਛੋਟੀ ਹੋ ਹੈ ਹਜੇ, ਤਾਂ ਕਰਕੇ। ਇਹ ਜਿਵੇਂ ਫਲਾਵਰ ਆ ਗਏ, ਇਹ 3D ਕੀ ਪ੍ਰਿੰਟ ਕਰੀ ਸੀ? ਬੋਲ ਬੋਲ, ਕੋਈ ਚੱਕਰ।
3D।
ਇਹ 3D ਚ ਪ੍ਰਿੰਟ ਆ ਗਿਆ ਜੀ। ਜਿਵੇਂ ਕਿ ਸੂਟ ਤੇ ਨਾ ਵਰਕ ਨਹੀਂ ਕੀਤਾ ਹੁੰਦਾ, ਜਿਵੇਂ ਜਦੋਂ ਆਪਾਂ ਸੂਟ ਨੂੰ ਵਰਕ ਕਰਾਂਗੇ, ਇਹ ਸੂਟ ਵਰਕ ਕਰਿਆ ਹੋਇਆ ਐਵੇਂ ਲੱਗੂ। ਆਹ ਸੌਰੀ, ਜਿਵੇਂ ਜੀ ਸੂਟ ਨੂੰ ਆਪਾਂ ਪੇਂਟ ਕਰਾਂਗੇ, ਡਿਜੀਟਲ ਪੇਂਟ ਕਰਕੇ ਦੇਵਾਂਗੇ ਤੁਹਾਨੂੰ, ਪ੍ਰਿੰਟ ਕਰਕੇ ਦੇਵਾਂਗੇ ਸੂਟ। ਇਹ ਸੂਟ ਪ੍ਰਿੰਟ ਕੀਤਾ ਹੋਇਆ ਐਵੇਂ ਲੱਗੂਗਾ ਨਾ ਜਿਵੇਂ ਕਿ ਵਰਕ ਕੀਤਾ ਹੋਇਆ। ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਰਹੀ ਹਾਂ, ਦੇਖੋ। ਇਹ ਚ ਲਾਈਨਾਂ ਜਿਹੀਆਂ ਦਿਸ ਰਹੀਆਂ ਨੇ ਤੁਹਾਨੂੰ ਸਾਰਾ। ਦੇਖੋ, ਇਹ ਐਂ ਲੱਗਦਾ ਜਿਵੇਂ ਨਾ ਵਰਕ ਕੀਤਾ ਹੁੰਦਾ। ਇਹ ਸੂਟ ਦੇ ਉੱਪਰ ਵੀ ਪ੍ਰੋਪਰ ਐਵੇਂ ਹੀ ਆਊਗਾ। ਬਣੇ ਤੋਂ ਬਾਅਦ ਆਪਾਂ ਨੂੰ ਐਵੇਂ ਲੱਗੂਗਾ ਜਿਵੇਂ ਕਿ ਸੂਟ ਤੇ ਵਰਕ ਕਰਿਆ ਹੋਵੇ। ਦੇਖੋ, ਇਹ ਵੱਡੇ ਫਲਾਵਰ ਆ ਗਏ ਜੀ, ਇਹ ਛੋਟੇ ਫਲਾਵਰ ਆ ਗਏ ਤੇ ਇਹ ਵਿੱਚ ਜਿਵੇਂ ਬਰੀਕ ਫਲਾਵਰ ਪਵਾਉਣੇ ਹੋਣ ਸੂਟ ਦੇ ਵਿੱਚ, ਠੀਕ ਆ, ਜਿਵੇਂ ਦਾ ਮਰਜ਼ੀ ਡਿਜ਼ਾਈਨ ਹੋ ਸਕਦਾ। ਇਹ ਲੱਗੂਗਾ ਸੇਮ ਜਿਵੇਂ ਕਿ ਵਰਕ ਕਰਿਆ ਹੁੰਦਾ। ਇਹ ਵਾਲੇ ਵੀ ਆਪਾਂ ਲੈ ਕੇ ਆਏ ਆ ਕਾਫੀ ਪ੍ਰਿੰਟ ਜੇ 3D ਵਾਲੇ ਵੀ, ਜੋ ਕਿ ਐਂ ਲੱਗਣ ਵਰਕ ਕਰੇ ਹੁੰਦੇ ਨੇ ਤੇ ਵਿੱਚ ਦੂਸਰੇ ਨੇ। ਦੇਖੋ ਜੀ, ਇਹ ਵੀ ਆਪਾਂ ਛੋਟੇ ਵੱਡੇ ਲੈ ਕੇ ਆਏ ਆ, ਛੋਟੇ ਫਲਾਵਰ ਨੇ ਤੇ ਵੱਡੇ ਫਲਾਵਰ ਨੇ। ਜਿਵੇਂ ਸੂਟ 'ਚ ਵੱਡੇ ਫਲਾਵਰ ਪਵਾਉਣੇ ਹੋਣ, ਬਾਜੂ ਤੇ ਛੋਟੇ ਪਵਾਉਣੇ ਹੋਣ ਤੇ ਪੌਂਚਿਆਂ ਤੇ ਪਵਾਉਣੇ ਹੋਣ, ਬਾਟਮ ਤੇ। ਕਲਰ ਸੂਟਾਂ ਦੇ ਨਾਲ ਸਿਲੈਕਟ ਹੋ ਜਾਣਗੇ ਜੀ। ਜਿਵੇਂ ਦਾ ਸੂਟ 'ਚ ਕਲਰ ਹੋਊਗਾ ਹਨਾ, ਉਵੇਂ ਦੇ ਨਾਲ ਪ੍ਰਿੰਟ ਹੋਊਗਾ ਤੇ ਬਹੁਤ ਹੀ ਵਧੀਆ ਲੱਗੂਗਾ। ਦੇਖੋ, ਇਹ ਫਲਾਵਰ ਐਵੇਂ ਦੇ ਨੇ ਜੀ, ਜਿਵੇਂ ਥੋੜਾ ਜਿਹਾ ਲਾਈਟ ਕਲਰ 'ਚ ਸ਼ੇਡ ਹੋਵੇ ਇਹ ਸੂਟ ਵੀ, ਲਾਈਟ ਕਲਰ ਦਾ ਸੂਟ ਹੋਵੇ, ਉਹ ਤੇ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਇਹ ਪ੍ਰਿੰਟ। ਬਾਕੀ ਸੂਟ ਦੇ ਵਿੱਚ ਥੋੜੀ ਜਿਹੀ ਇਹਦੇ ਨਾਲ ਦੀ ਸ਼ੇਡ ਜੀ ਹੋਵੇ। ਦੇਖੋ, ਇਹ 'ਚ ਵੀ ਵੱਡੇ ਤੇ ਛੋਟੇ ਫਲਾਵਰ ਨੇ ਜੀ। ਨੇੜੇ ਤੋਂ ਦਿਖਾ ਦਿੰਦੀ ਹਾਂ ਤੁਹਾਨੂੰ। ਜਿਵੇਂ ਇਹ ਵੱਡੇ ਫਲਾਵਰ ਨੇ, ਇਹਨਾਂ ਦਾ ਸੂਟ 'ਚ ਜਿਵੇਂ ਮਰਜ਼ੀ ਡਿਜ਼ਾਈਨ ਬਣਵਾ ਲਓ, ਚਾਹੇ ਘੇਰੇ ਤੇ ਬਣਵਾ ਲਓ ਹਨਾ। ਇਹ ਫਲਾਵਰ ਨੇ ਜਿਵੇਂ ਬਾਜੂ ਤੇ ਪਵਾ ਲਓ, ਜਿਵੇਂ ਇਹ ਛੋਟੇ ਛੋਟੇ ਫਲਾਵਰ ਨੇ, ਇਹ ਨੈਕ ਤੇ ਵੀ ਪਵਾ ਸਕਦੇ ਹੋ ਜੀ ਡਿਜ਼ਾਈਨ, ਜਿਵੇਂ ਵੀ ਕਰਵਾ ਸਕਦੇ ਹੋ। ਉਮੀਦ ਕਰਦੀ ਹਾਂ ਮੇਰਾ ਅੱਜ ਦਾ ਬਲੌਗ ਤੁਹਾਨੂੰ ਵਧੀਆ ਲੱਗੂਗਾ। ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, take care, thank you.